ਪੰਨਾ 1238, 1238 ਪੰਨੇ ਤੇ ਸ਼ਲੋਕ ਮਹੱਲਾ ਦੂਜਾ, ਦੂਜੇ ਮਹੱਲੇ ਦੀ ਬਾਣੀ ਆ। ਇਹ ਸਾਰੰਗ ਰਾਗ ਚੱਲ ਰਿਹਾ। ਸਾਰੰਗ ਦਾ ਮਤਲਬ ਸਾਰ ਗਿਆਨ ਦਾ ਰੰਗ ਚੜ੍ਹ ਜਾਣਾ। ਸਿੱਖਣ ਵਾਲੇ ਦੀ ਬੁੱਧੀ ਉੱਤੇ ਸਾਰ ਗਿਆਨ, ਅਸਲੀ ਗਿਆਨ, ਨਿਚੋੜ ਤੱਤ ਗਿਆਨ ਦਾ ਰੰਗ ਚੜ੍ਹ ਜਾਣਾ, ਉਹ ਸਾਰ ਰੰਗ ਰਾਗ। ਜਿਨ ਵਡਿਆਈ ਤੇਰੇ ਨਾਮ ਕੀ ਤੇ ਰਤੇ ਮਨ ਮਾਹੇ। ਕਹਿੰਦੇ ਜਿਨ੍ਹਾਂ ਨੂੰ ਤੇਰੇ ਨਾਮ ਦੀ ਵਡਿਆਈ ਆ, ਉਹ ਮਨ ਦੇ ਵਿੱਚ ਰਤੇ ਹੋਏ ਨੇ। ਬਾਹਰੋਂ ਭਾਵੇਂ ਲੱਗਦੇ ਨੇ ਭਾਵੇਂ ਨਹੀਂ, ਪਰ ਅਸਲ ਅੰਦਰੂਨੀ ਤੌਰ 'ਤੇ ਉਹ ਰਤੇ ਹੋਏ ਨੇ ਤੇਰੇ ਨਾਮ ਨਾਲ। ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹੀ। ਇਹ ਟਿੱਪੀ ਨਹੀਂ ਆਉਂਦੀ, ਇਹ ਮ੍ਰਿਤ ਦੇ ਮੂਹਰੇ ਆੜਾ ਲੱਗਿਆ ਹੋਇਆ। ਮ੍ਰਿਤ ਮੀਨਜ਼ ਇਹ ਸੰਸਾਰ 'ਚ ਹਰ ਇੱਕ ਚੀਜ਼ ਮ੍ਰਿਤ ਆ, ਉਹਦੀ ਇੱਕ ਲਾਈਫ ਆ। ਅੰਮ੍ਰਿਤ ਮਤਲਬ ਜੋ ਉਸ ਮ੍ਰਿਤੂ ਤੋਂ, ਉਸ ਜ਼ਿੰਦਗੀ ਤੋਂ ਬਾਹਰ ਆ। ਨਾਨਕ ਕਹਿੰਦਾ ਅੰਮ੍ਰਿਤ ਇੱਕ ਆ, ਇੱਕੋ ਆ ਜਿਹੜਾ ਉਹ ਇਸ ਮ੍ਰਿਤੂ ਚੱਕਰ ਤੋਂ ਬਾਹਰ ਆ। ਦੂਜਾ ਅੰਮ੍ਰਿਤ ਨਾਹੀ, ਹੋਰ ਕੋਈ ਦੂਜਾ ਅੰਮ੍ਰਿਤ ਨਹੀਂ ਹੈਗਾ। ਮਤਲਬ ਹੋਰ ਸਾਰੀਆਂ ਚੀਜ਼ਾਂ ਇੱਥੇ, ਚਾਹੇ ਇਨਸਾਨ ਨੇ ਚਾਹੇ ਦੁਨੀਆ ਵੀ ਆ, ਇਹ ਸਭ ਕੁਛ ਇੱਥੇ ਪਰਮਾਨੈਂਟ ਨਹੀਂ ਹੈਗਾ। ਨਾਨਕ ਅੰਮ੍ਰਿਤ ਮਨੇ, ਨਾਨਕ ਅੰਮ੍ਰਿਤ ਮਨੇ ਮਾਹੇ ਪਾਈਏ ਗੁਰ ਪ੍ਰਸਾਦੀ। ਨਾਨਕ ਕਹਿੰਦਾ ਇਹ ਅੰਮ੍ਰਿਤ, ਜੇ ਉਹ ਅੰਮ੍ਰਿਤ ਹੋਣਾ ਤਾਂ ਸਾਡੇ ਕੋਲ ਉਹ ਅੰਮ੍ਰਿਤ ਦਾ ਗਿਆਨ ਹੋਣਾ ਜ਼ਰੂਰੀ ਆ। ਜੋ ਸਾਡੇ ਕੋਲ ਵਸਤੂ ਹੋਊਗੀ ਉਹੀ ਵਸਤੂ ਦਾ ਅਸੀਂ ਵਪਾਰ ਕਰ ਸਕਾਂਗੇ, ਮਤਲਬ ਉਹੀ ਆ ਅਸੀਂ ਜੋ ਸਾਡੇ ਕੋਲ ਹੈ। ਜੇ ਤਾਂ ਸਾਡੇ ਕੋਲ ਸੰਸਾਰਿਕ ਗਿਆਨ ਆ ਤਾਂ ਸੰਸਾਰ ਨਾਸ਼ਵੰਤ ਆ, ਇਹ ਖਤਮ ਹੋਣੇ ਵਾਲਾ, ਇਹ ਮ੍ਰਿਤ ਆ, ਤਾਂ ਅਸੀਂ ਵੀ ਮ੍ਰਿਤ ਹੋਵਾਂਗੇ। ਜੇ ਸਾਡੇ ਕੋਲ ਅਸਲੀਅਤ ਦਾ ਗਿਆਨ ਆ, ਸਾਡੇ ਮੂਲ ਦਾ ਅੰਮ੍ਰਿਤ ਗਿਆਨ ਆ, ਤਾਂ ਸਾਡੇ ਕੋਲ ਅੰਮ੍ਰਿਤ ਆ, ਫਿਰ ਅਸੀਂ ਵੀ ਅੰਮ੍ਰਿਤ ਆ। ਜੋ ਸਾਡੀ ਚੇਤਨਾ ਦੇ ਵਿੱਚ ਜੋ ਕੰਟੈਂਟ ਆ ਉਹੀ ਅਸੀਂ ਆ, ਅਤੇ ਉਹ ਚਾਹੇ ਉਹ ਮ੍ਰਿਤ ਹੋਈਏ ਅਸੀਂ ਚਾਹੇ ਅੰਮ੍ਰਿਤ ਹੋਈਏ, ਉਹੀ ਹੋਵਾਂਗੇ। ਨਾਨਕ ਅੰਮ੍ਰਿਤ ਮਨੇ ਮਾਹੇ ਪਾਈਏ ਗੁਰ ਪ੍ਰਸਾਦ। ਇਹ ਗੁਰ ਦੇ ਪ੍ਰਸਾਦ ਨਾਲ, ਗੁਰ ਹੁੰਦਾ ਤਰੀਕਾ ਕਿਸੇ ਚੀਜ਼ ਨੂੰ ਪ੍ਰਾਪਤ ਕਰਨ ਦਾ, ਗੁਰਬਾਣੀ ਦਾ ਗੁਰ ਵਿਚਾਰ ਆ। ਸਿੱਖੀ ਸਿੱਖਿਆ, ਸਿੱਖੀ ਕੀ ਆ ਸਿੱਖਿਆ, ਗੁਰ ਕੀ ਆ ਵਿਚਾਰ। ਸਿੱਖੀ ਸਿੱਖਿਆ ਗੁਰ ਵਿਚਾਰ, ਇਹ ਵਿਵੇਕ ਵਿਚਾਰ ਰਾਹੀਂ ਇਹ ਗਿਆਨ ਹਾਸਲ ਹੁੰਦਾ ਅਸਲੀਅਤ ਦਾ। ਜਦੋਂ ਅਸੀਂ ਦੁਨੀਆ ਨੂੰ ਪਰਖਾਂਗੇ, ਵਿਚਾਰਾਂਗੇ ਵਿਵੇਕ ਨਾਲ, ਵਿਵੇਕ ਮਤ ਨਾਲ।
ਉਹ ਗੁਰ ਤੋਂ ਜਿਹੜਾ ਪ੍ਰਸਾਦ ਮਿਲਦਾ, ਭੋਗ ਮਿਲਦਾ, ਉਹ ਵਿਚਾਰ ਕਰਨ ਤੋਂ ਜੋ ਤੱਤ ਮਿਲਦਾ, ਗਿਆਨ ਮਿਲਦਾ, ਉਹੀ ਭੋਗ ਆ, ਪ੍ਰਸਾਦ ਮਿਲਦਾ। ਉਸ ਦੁਆਰਾ ਇਹ ਅੰਮ੍ਰਿਤ ਇਕੱਠਾ ਹੁੰਦਾ। ਕਹਿੰਦਾ ਨਾਨਕ ਅੰਮ੍ਰਿਤ ਮਨੇ, ਇਹ ਮਨ ਦੇ ਵਿੱਚ ਹੀ ਇਕੱਠਾ ਹੋਣਾ। ਜੇ ਸਾਡੇ ਕੋਲ ਅੰਮ੍ਰਿਤ ਕੰਟੈਂਟ ਆ ਤਾਂ ਅਸੀਂ ਅੰਮ੍ਰਿਤ ਆ, ਫਿਰ ਅਸੀਂ ਮਰਾਂਗੇ ਨਹੀਂ। ਜੇ ਸਾਡੀ ਬੁੱਧੀ 'ਚ ਗਿਆਨ ਜਿਸ ਤਰ੍ਹਾਂ ਦਾ, ਉਹੀ ਆ ਅਸੀਂ। ਇੱਕ ਉਹ ਅੰਮ੍ਰਿਤ ਆ ਜਿਹੜਾ ਅਸੀਂ ਅੰਮ੍ਰਿਤ ਛਕਣਾ ਕਹਿੰਦੇ ਆ, ਉਹ ਪਤਾਸਿਆਂ ਦਾ ਪਾਣੀ ਆ, ਉਹ ਪਹੁਲ ਦਿੱਤੀ ਸੀਗੀ। ਉਹ ਇੱਕ ਨਿਆਂ ਕਰਨ ਦੀ ਸਹੁੰ ਚੁੱਕ ਸਮਾਗਮ ਆ ਇੱਕ, ਕਿ ਅਸੀਂ ਸੱਚ ਦੇ ਪ੍ਰਤੀ ਨਿਆਂ ਕਰਾਂਗੇ। ਉਹ ਸਹੁੰ ਚੁੱਕ ਸਮਾਗਮ ਦੀ ਇੱਕ ਰਸਮ ਆ। ਜਿਵੇਂ ਮੰਤਰੀ ਸਹੁੰ ਚੁੱਕਦੇ ਨੇ, ਰਾਜੇ ਚੂਲੀ ਨਿਆਂ ਕੀ, ਰਾਜਾ ਚੂਲੀ ਲੈਂਦਾ ਸੀ ਨਿਆਂ ਦੀ, ਉਸੇ ਤਰ੍ਹਾਂ ਉਹ ਇੱਕ ਸਮਾਗਮ ਆ, ਉਹ ਇੱਕ ਕੌਤਕ ਆ, ਉਹ ਅੰਮ੍ਰਿਤ ਛਕਣਾ ਨਹੀਂ ਹੈਗਾ। ਅੰਮ੍ਰਿਤ ਛਕਣਾ ਤਾਂ ਇਹ ਗੁਰਬਾਣੀ ਦੇ ਵਿੱਚੋਂ, ਇਹ ਅੱਖਰਾਂ ਦੇ ਵਿੱਚ ਜੋ ਗਿਆਨ ਦਿੱਤਾ ਹੋਇਆ ਸਾਨੂੰ ਇਸ ਜੀਵਨ ਜਿਉਣ ਦੀ, ਜੋ ਅਸੀਂ ਭਰਮ ਦੇ ਵਿੱਚ ਹੈ, ਮਨ ਅਸੀਂ ਆਪਣਾ ਵਜੂਦ ਬਣਾਈ ਬੈਠੇ ਹਾਂ, ਆਪਣੀ ਆਈਡੈਂਟਿਟੀ, ਉਹ ਭਰਮ ਦੀ ਅਸਲੀਅਤ ਦੱਸਦੀ ਹੈ ਗੁਰਬਾਣੀ। ਜੇ ਉਹ ਗਿਆਨ ਲਵਾਂਗੇ, ਉਹੀ ਅੰਮ੍ਰਿਤ ਆ। ਜੇ ਉਹ ਇਕੱਠਾ ਕਰਾਂਗੇ, ਇਹ ਅੱਖਰਾਂ ਨੂੰ ਵਿੱਚ ਖੋਜਾਂਗੇ, ਅੱਖਰਾਂ ਪਿੱਛੇ ਵੀ ਨਹੀਂ ਜਾਣਾ। ਅੱਖਰਾਂ ਦਾ ਜੋ ਲਿਖਣ ਦਾ ਮਕਸਦ ਹੈ, ਇਹ ਅੱਖਰ ਕੁਛ ਦੱਸਦੇ ਨੇ, ਕੁਛ ਬੋਲਦੇ ਨੇ, ਉਹ ਗੱਲ ਫੜਨੀ ਆ, ਉਹ ਗੱਲ ਸਮਝਣੀ ਆ।